ਲਾਓ, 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 ਜਲਦੀ ਕਰੋ। ਲਿਆਂਦੇ ਜੇ ਨਾ।
ਆਪੇ ਨਾ ਫਰੂਟ ਫਰਾਟ ਦਾ ਨੁਕਸਾਨ ਨਾ ਕਰਿਓ, ਕੋਈ ਗੱਲ ਨਹੀਂ। ਬਾਕੀ ਆਪਣਾ ਇਹਨਾਂ ਨੂੰ ਆਪੇ ਸਵੇਰੇ ਕਹਿ ਦਾਂਗੇ। ਲਾਓ ਉਹਨਾਂ ਦੀ। ਬਾਕੀ ਅੱਗੇ ਅੱਗੇ ਫੜ ਲਓ।
ਇਹ ਤਾਂ ਫਰੰਟ ਤੇ ਤਾਂ ਪਾਉਣਾ ਵੀ ਆ। ਹਾਂ।
ਸ਼ੁਭਮ, ਇੱਧਰ ਹੋਇਆ, ਇੱਧਰ ਹੋਇਆ।
ਚੁੱਕੋ, ਚੁੱਕੋ ਯਾਰ। ਆਓ, ਅਗਲਾ ਕਰ, ਆਓ, ਟੇਬਲ ਚੁੱਕਣਾ।
ਭਾਜੀ, ਹੱਥ ਪਾਇਓ। ਧਿਆਨ ਨਾਲ, ਧਿਆਨ ਨਾਲ।
ਜਨਾਬ, ਇੱਧਰ ਆਓ, ਚੁੱਕੋ।
ਏਦਾਂ ਹੀ ਸੁੱਟ ਦੋ।
ਬਾਹਰ ਕੱਢਣਾ। ਨਹੀਂ, ਇਹਨਾਂ ਧੱਕੇ ਕਰ ਦਿੰਦੇ ਨੇ।
ਇਹਨਾਂ ਨੂੰ ਕਰੋ।
ਜਗ੍ਹਾ ਜਾਂ ਤੇ ਫਿਰ ਉਹਨਾਂ ਨੂੰ ਅਸੀਂ ਕਮਰਸ਼ੀਅਲ ਤੌਰ ਤੇ ਦਿੱਤੀ ਹੋਈ ਹੈ, ਰੈਂਟ ਤੇ ਦਿੱਤੀ ਹੋਈ ਹੈ।
ਬਿਲਡਿੰਗ ਬਾਈਲਾਜ਼ ਨਾਰਮ ਹੈ ਨਾ, ਉਹਦੇ ਹਿਸਾਬ
ਨਾਲ।
ਸਭ ਪਾਰਕਿੰਗ I think
ਜਿੱਦਾਂ ਬੇਸਮੈਂਟ ਤੇ ਹੈਗੀ ਹੈ ਨਾ, ਅਗਰ ਕਮਰਸ਼ੀਅਲ ਹੋਏ ਨਾ, ਤਾਂ ਉਹਨੂੰ ਦੂਸਰਾ ਹਿੱਸਾ ਹੈ। ਅਦਰਵਾਈਜ਼ ਇਹ ਸਾਡੀ ਪ੍ਰਾਈਵੇਟ ਖਾਲੀ ਬਿਲਡਿੰਗ ਹੈ।
ਅਸੀਂ ਤੁਹਾਡੀ ਬਿਲਡਿੰਗ ਨੂੰ ਕੁਝ ਨਹੀਂ ਕਹਿ ਰਹੇ। It is about ਕਿ ਰਸਤਾ ਖਾਲੀ ਕਰਾਉਣਾ ਬਸ, that's it. ਇਹ ਰਿਸਟ੍ਰਿਕਸ਼ਨ ਸੀਗੀ।
ਇਹ ਤੇ ਢਾਉਣਾ ਹੀ ਪੈਣਾ ਆ ਉਦਾਂ ਗੱਲ। ਭਾਈ ਸਾਹਿਬ, ਅੰਦਰ ਕਰ ਲਓ। ਨੁਕਸਾਨ ਜੇ ਤੋਂ ਬਾਅਦ ਨੁਕਸਾਨ ਹੋ ਗਿਆ, ਫਿਰ ਸਾਨੂੰ ਕਿਹੋ ਨਾ। ਤੁਸੀਂ ਤੇ ਹਟਦੇ ਹੀ ਨਹੀਂ ਜੇ।
ਯਕੀਨ ਦਿਵਾਨਾ, ਇੱਕ ਚੀਜ਼ ਬੜੀ ਜ਼ਰੂਰੀ ਹੈ, ਕਿਉਂਕਿ ਪਿੱਛੇ ਅਸੀਂ ਜਿਹੜੇ ਕਬਜ਼ੇ ਛਡਾਏ ਆ, ਉੱਥੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਰੇਹੜੀਆਂ ਵੀ ਲੱਗੀਆਂ ਸੀ। ਅਸੀਂ ਕਿਸੇ ਤਰ੍ਹਾਂ ਦੀ ਕਿਸੇ ਸਬਜ਼ੀ ਨੂੰ ਨਹੀਂ ਛੇੜਿਆ, ਕਿਸੇ ਤਰ੍ਹਾਂ ਦੇ ਕਿਸੇ ਨੂੰ ਫਰੂਟ ਨੂੰ ਨਹੀਂ ਛੇੜਿਆ। ਹੁਣੇ ਤੁਸੀਂ ਵੇਖਿਆ ਹੋਏਗਾ, ਪਿੱਛੇ ਅਸੀਂ ਜੇ ਟੀਨਾਂ ਜੇ ਕਿਨੇ ਸੜਕ ਤੇ ਪਾਈਆਂ, ਉਹ ਜ਼ਰੂਰ ਲਾਹ ਦਿੱਤੀਆਂ, ਬਟ ਕਿਸੇ ਦੀ ਰੇਹੜੀ ਗਰੀਬ ਦੀ ਲੱਗੀ, ਉਹ ਨਹੀਂ ਛੇੜਿਆ। ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਵੀ ਕਰਦਾ, ਬੇਨਤੀ ਵੀ ਕਰਦਾ ਤੇ ਵਾਰਨਿੰਗ ਵੀ ਦਿੰਦਾ ਕਿ ਹੁਣ ਜਿਹੜੀ ਆਪਣੀ ਰੇਹੜੀ ਹੈ, ਆਪਣੀ ਜਿੱਥੇ ਖੁੱਲ੍ਹੀ ਜਗ੍ਹਾ ਤੁਸੀਂ ਲਾ ਲਓ, ਬਟ ਇਹ ਜਿਹੜਾ ਏਰੀਆ ਜਿੱਥੇ ਰਸ਼ ਰਹਿੰਦਾ, ਜਿੱਥੇ ਆਵਾਜਾਈ ਲੋਕਾਂ ਦੀ ਬਹੁਤ ਹੈ, ਇਹ ਮੇਨ ਜਿਹੜਾ ਅੰਮ੍ਰਿਤਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ, ਉਹ ਰੋਡ ਹੈ। ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਇਨਕਰੋਚਮੈਂਟ ਜਿਹੜੀ ਹੈ ਆਪਣੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਮੇਰੀ ਪੂਰੀ ਆਪਣੇ ਈਓ ਪਲੱਸ ਮੇਰੀ ਟੀਮ, ਸਾਰਾ ਪ੍ਰਸ਼ਾਸਨ ਇਹੀ ਚਾਹੁੰਦਾ, ਲੋਕ ਵੀ ਚਾਹੁੰਦੇ ਆ, ਤਾਂ ਕਿ ਜਿਹੜੀ ਆਵਾਜਾਈ ਹੈ ਉਹ ਵਧੀਆ ਹੋ ਸਕੇ। ਇਹਦੇ ਨਾਲ ਮੈਂ ਇਹ ਵੀ ਕਹਾਂਗਾ ਕਿ ਆਵਾਜਾਈ ਵਧੀਆ ਰਹੇਗੀ, ਅਸੀਂ ਇਹਨੂੰ ਹੋਰ ਬਿਊਟੀਫਾਈ ਕਰ ਪਾਵਾਂਗੇ। ਇੱਥੋਂ ਦੇ ਆਮ ਜਿਹੜੇ ਸ਼ੋਪਕੀਪਰਸ ਹੈ, ਉਹਨਾਂ ਨੂੰ ਵੀ ਫਾਇਦਾ ਹੋਏਗਾ, ਕਿਉਂਕਿ ਬਿਊਟੀਫਾਈ ਏਰੀਆ ਹੋਣ ਦੇ ਨਾਲ ਜਿਹੜੀ ਹੈ ਗਾਹਕੀ ਹੈ ਉਹ ਵੀ ਵੱਧ ਜਾਂਦੀ। ਇੱਥੇ ਆਇਆ ਹਜੇ ਮਹੀਨਾ ਹੋਇਆ ਮੈਨੂੰ ਤੇ ਮੈਂ ਜੰਮਪਲ ਗੁਰਦਾਸਪੁਰ ਦਾ, ਮੈਂ ਜੋ ਇੱਥੋਂ ਜੰਮਿਆ ਪਲਿਆ, ਇੱਥੋਂ ਲੰਘੇ ਆ। ਜਦੋਂ ਮੈਂ ਆਪਣੀ ਸਕੂਟਰ ਮੋਟਰਸਾਈਕਲ ਚਲਾਉਣਾ ਸਿੱਖਿਆ, ਮੈਂ ਇੱਥੇ ਰਸ਼ ਹੀ ਵੇਖਿਆ। ਉਸ ਤੋਂ ਬਾਅਦ ਮੇਰੇ ਸ਼ੁਰੂ ਤੋਂ ਮਨ 'ਚ ਸੀਗਾ, ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ, ਕਿਉਂਕਿ ਬਚਪਨ 'ਚ ਅਸੀਂ ਪੁੱਛਦੇ ਕਿ ਯਾਰ ਰੋਡ ਇੰਨੀ ਛੋਟੀ ਹੈ, ਇਹ ਐਡੀ ਵੱਡੀ ਰੋਡ ਕਿੱਥੇ ਗਈ? ਹੁਣ ਜਦੋਂ ਅੱਜ ਅਸੀਂ ਪ੍ਰਸ਼ਾਸਨ 'ਚ ਆਏ, ਜਦੋਂ ਅਸੀਂ ਸਾਰਾ ਡਾਟਾ ਕਢਾਇਆ, ਦੇਖਿਆ ਕਿ ਇਹਦੇ ਨਾਲੋਂ ਤੇ ਡਬਲ ਰੋਡ ਹੈ ਜਿੰਨੀ ਮੌਜੂਦ ਹੈ। ਉਸ ਕਰਕੇ ਕੀ ਹੈ ਕਿ ਲੋਕਾਂ ਨੇ ਆਪਣੀ ਤੁਸੀਂ ਦੇਖਿਆ ਹੋਏਗਾ ਕਿ ਸਬਜ਼ੀ ਵਾਲੇ ਨੇ ਕਿਸੇ ਨੇ ਆਪਣੀ ਦੁਕਾਨ ਪਿੱਛੇ ਖਾਲੀ ਛੱਡੀ ਹੈ ਤੇ ਅੱਗੇ ਆਣ ਕੇ ਸਾਰਾ ਜਿਹੜਾ ਸਮਾਨ ਆ ਉਹ ਸੜਕ ਤੇ ਲਾਇਆ। ਮੈਂ ਇਹੀ ਹੁਣ ਤਾਂ ਕਹਿੰਦਾ ਕਿ ਅਸੀਂ ਇਹੋ ਜਿਹੇ ਕੰਮ ਨਾ ਕਰੀਏ, ਅਸੀਂ ਰਲ ਮਿਲ ਕੇ ਚੱਲੀਏ, ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਤੇ ਇੱਕ ਲੋਕਾਂ ਨੂੰ ਵੀ ਹੋਏ ਕਿ ਵਾਕਈ ਪ੍ਰਸ਼ਾਸਨ ਹੀ ਵਧੀਆ ਕੰਮ ਕਰ ਰਿਹਾ। ਸਾਡੇ ਜਿਹੜੇ ਨਿੱਜੀ ਸ਼ੋਪਕੀਪਰ ਉਹ ਵੀ ਜ਼ਿੰਮੇਵਾਰ ਹੈ, ਉਹ ਵੀ ਜਿਹੜੀ ਆਪਣੀ ਕੋਈ ਚੀਜ਼ ਰੱਖਦੇ ਆ, ਆਪਣੀ ਮਾਲਕੀ ਦੇ ਅੰਦਰ ਰੱਖਦੇ। ਅੱਜ ਜਿਹੜੀ ਸਾਡੀ ਕਾਰਵਾਈ ਹੈ, ਉਹ ਕਾਰਵਾਈ ਇਹੀ ਸੀਗੀ ਕਿ ਉਹ ਚੀਜ਼ਾਂ ਹਟਾਈਏ ਜਿਹੜੀਆਂ ਐਟਲੀਸਟ ਇਮੀਡੀਏਟਲੀ ਜਿਹੜੀ ਲੋਕਾਂ ਨੂੰ ਜਿਹੜੀ ਆਵਾਜਾਈ ਦੀ ਸਹੂਲਤ ਦੇ ਸਕਣ। ਇਸ ਤੋਂ ਬਾਅਦ ਕਈਆਂ ਦੇ ਇਹੋ ਜਿਹੇ ਪਰਮਾਨੈਂਟ ਸਟਰਕਚਰ ਵੀ ਬਣੇ ਦੇ ਆ ਜਿਹੜੇ ਇਨਕਰੋਚਮੈਂਟ ਦੇ ਸਾਡੀ ਸੜਕਾਂ ਦੇ ਉੱਪਰ ਹੈ।
ਮੈਂ ਹੁਣ ਇਹੀ ਕਹਿਣਾ ਚਾਹਾਂਗਾ, ਇਸ ਤੋਂ ਬਾਅਦ ਸਾਰਿਆਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਕਿ ਇਮੀਡੀਏਟਲੀ ਤੁਸੀਂ ਆਪਣੀ ਇਨਕਰੋਚਮੈਂਟ ਹਟਾ ਲਓ, ਨਹੀਂ ਤਾਂ ਅਸੀਂ ਕਾਰਵਾਈ ਫੇਰ ਆਰੰਭਾਂਗੇ। ਫਿਰ ਜਿਹੜੀ ਕਾਰਵਾਈ ਹੈ, ਫਿਰ ਅਸੀਂ ਜੇ ਕਿਸੇ ਨੇ ਹੁਣ ਅੱਜ ਬੇਨਤੀ ਨਾ ਸੁਣੀ, ਆਪਣੀ ਜਿਹੜਾ ਸਬਜ਼ੀਆਂ, ਫਰੂਟ ਜਾਂ ਕਿਸੇ ਦੀ ਸੋਡੇ ਦੀ ਰੇਹੜੀ ਹੈ, ਹੋਰ ਤਰ੍ਹਾਂ ਦੀਆਂ ਰੇਹੜੀਆਂ ਜੇ ਨਾ ਹਟਾਈਆਂ, ਫਿਰ।